22 ਅਗਸਤ 2025, ਸਤਲੁਜ ਦਰਿਆ, ਹਰੀਕੇ ਹੈੱਡ। ਬਾਈ, ਹਰੀਕੇ ਹੈੱਡ ਤੇ ਗੁਰੂ ਘਰ ਕੋਲੇ ਨਾ ਇਹ ਪਵਾਨਾ ਬਣਿਆ ਹੋਇਆ ਹੈ। ਮਿੱਤਰ ਪਿਆਰਿਓ, ਉਹ ਦੇਖੋ ਤੁਸੀਂ, 1955 ਦੇ ਵਿੱਚ ਉੱਥੋਂ ਤੱਕ ਪਾਣੀ ਗਿਆ ਸੀਗਾ। 1988 ਦੇ ਵਿੱਚ ਉਹ ਲਿਖਿਆ ਹੋਇਆ ਜਿੱਥੇ, ਉੱਥੇ ਤੱਕ ਪਾਣੀ ਗਿਆ ਸੀਗਾ। ਤੇ ਹੁਣ ਐਤਕੀ ਮਿੱਤਰ ਪਿਆਰਿਓ, ਉਹ ਸਾਹਮਣੇ ਗੇਜ ਲੱਗਿਆ ਹੋਇਆ ਦੇਖੋ, 1988 ਤੋਂ ਥੋੜਾ ਜੀ ਘਟ ਰਿਹਾ ਹੋਇਆ ਹੈ। ਹੁਣ ਪਾਣੀ ਘਟ ਚੁੱਕਿਆ ਮਿੱਤਰ ਪਿਆਰਿਓ ਬਹੁਤ। ਤੇ ਅੱਗੇ ਦੇਖੋ, ਆ ਬਈ ਕੋਈ ਪੁਰਾਣਾ ਮੰਨ ਲਓ ਇੰਜੀਨੀਅਰ ਨੇ ਲਾ ਲਓ, ਕਿਹਨੇ ਵੀ ਬਣਾਇਆ ਇਹ। ਇਹ ਬਾਈ ਹਰੀਕੇ ਹੈੱਡ ਤੇ ਪਵਾਨਾ ਬਣਿਆ ਹੋਇਆ ਹੈ, ਪਾਣੀ ਨੂੰ ਨਾ ਪਤਾ ਲੱਗ ਜਾਂਦਾ ਮਿੱਤਰ ਪਿਆਰਿਓ। ਇੱਥੇ ਜਿਹੜੇ ਵੀ ਅਧਿਕਾਰੀ ਨੇ ਬਾਈ, ਉਹ ਬਾਰ-ਬਾਰ 4-4 ਘੰਟੇ ਬਾਅਦ ਇੱਥੇ ਨਿਗਾਹ ਰੱਖਦੇ ਆ ਵੀ ਕਿੰਨਾ ਵਧਿਆ, ਕਿੰਨਾ ਚੜ੍ਹੀ ਜਾਂਦਾ ਪਾਣੀ। ਇੱਥੋਂ ਬਾਈ ਲੇਵਲ ਬਣਦਾ ਹੈ ਹਰੀਕੇ ਹੈੱਡ ਤੇ ਸਤਲੁਜ ਦਰਿਆ ਦਾ। ਆ ਬਾਈ ਪਵਾਨਾ ਲੱਗਿਆ ਹੋਇਆ, ਦੇਖੋ ਮਿੱਤਰ ਪਿਆਰਿਓ।